ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਦੀ ਵੀਡੀਓ ਬਣਾਈ ਆ। ਬੱਚਾ ਮਗਰ ਆ ਗਿਆ ਵੱਛੀ। ਚੋਣ ਚਵਾ ਦੇਖੋ ਬਾਈ, ਇੱਕ ਨੰਬਰ ਚੋਣ ਚਵਾ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ, ਠੰਡੀ ਸੀਲ ਫੁੱਲ ਆ, ਪਲੂਣ ਸੂਈ ਆ, ਲੈ ਕੋਈ ਦਿੱਕਤ ਨਹੀਂ।
ਹਾਂ, ਬਾਹਲੀ ਚੰਗੀ ਚਵਾਈ ਹੈ।
ਕਦੋਂ ਸੂਈ ਆ ਜੱਸੇ?
ਰਾਤ ਸੂਈ ਹੈ ਇਹ।
ਰਾਤ ਸੂਈ ਆ ਬਾਈ, ਤੇ ਜੇਰ ਉਹ ਪਈ ਆ ਬਾਈ ਬੱਠਲ ਚ ਕੰਪਲੀਟ ਆ, ਤੇ ਉਹ ਦਿਖਾਈ ਆ ਆਪਾਂ ਫੁੱਲ ਵੀਡੀਓ ਚ। ਤੇ ਬੱਚੇ ਦੀ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾਉਣੇ ਮੜੀ।
ਬੱਚਾ ਤਾਂ ਬੜਾ ਚੰਗਾ ਯਾਰ।
ਹੂੰ ਲੈ ਬੱਚੇ ਦੀ ਕੁਆਲਿਟੀ ਦੇਖੋ, ਇੱਕ ਨੰਬਰ ਬੱਚੇ ਨੂੰ ਕਰਮਾਂ ਨੇ ਜਨਮ ਦਿੱਤਾ। ਮੂੰਹੋਂ ਕਿਵੇਂ ਹੈ ਜੱਸੇ?
ਮੂੰਹੋਂ ਦੋਂਦੀ ਆ।
ਠੀਕ ਆ ਬਾਈ, ਭਾਵੇਂ ਬਾਈ ਕਹਿੰਦਾ ਦੋਂਦੀ ਮੰਨ ਲੈ, ਭਾਵੇਂ ਚੌਗੀ ਮੰਨ ਲੈ, ਚੌਕ ਦੇ ਚੱਕਦੀ ਆ ਹਜੇ।
ਚੌਗੀ ਮੰਨ ਲੈ ਅਗਲਾ ਚੌਕ ਤੇ ਚੱਕਦੀ ਆ।
ਪਿੰਡ ਹੈਗਾ ਵੀਰ ਦਾ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਛੋਟੀ ਨਾ ਮੰਨੇ ਵਾਲਾ ਯਾਰ।
ਹੂੰ ਨੇੜੇ ਪਿੰਡ ਬਾਈ ਨੂੰ ਇਧਰੋਂ ਹੋ ਗਏ ਸਲਾਬਤਪੁਰਾ, ਭਗਤਾ ਭਾਈ ਕਾ ਨੇੜੇ ਰਹਿੰਦਾ।
ਨਿੱਗਰ ਆ ਬੜਾ।
ਕੰਟੈਕਟ ਨੰਬਰ ਬੋਲੀ ਜਗੋ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਅਠਾਰਾਂ ਉੱਨੀ ਕਿਲੋ ਬੜ ਪਾ ਦੂ ਆਰਾਮ ਨਾਲ।
ਠੀਕ ਹੈ ਬਾਈ।
ਹਾਂ,
ਲੇਵਾ ਬਾਈ ਬਹੁਤ ਸੋਹਣਾ ਹੈਗਾ, ਬਾਕੀ ਥਣਾਂ ਦਾ ਸਾਈਜ਼ ਬਹੁਤ ਚੰਗਾ ਹੈਗਾ, ਸਾਊ ਸੀਲ ਆ, ਠੰਡੀ ਸੀਲ ਫੁੱਲ ਆ।
ਪੂਰੀ ਛੋਟੀ ਨਾ ਮੰਨ ਕੇ ਮੰਨ ਕੇ ਆਵੇ।
ਬਾਕੀ ਕੋਈ ਵੀਰ ਛੋਟੀ ਜਿਹੀ ਮੰਨ ਕੇ ਨਾ ਆਵੇ। ਹੂੰ ਚੰਗੇ ਕੱਦ ਕਾਠ ਚ ਆ ਗਈ।
ਚੰਗੀ ਕੱਦ ਕਾਠ ਦੀ ਆ। ਮੂਹਰੋਂ ਦਿਖਾ ਦੇ, ਥਣ ਬਹੁਤ ਸੋਹਣਾ ਯਾਰ ਬੜ।
ਸਹੀ ਗੱਲ। ਤੇ ਮੁੱਲ ਆ ਜਿਹੜਾ ਬਾਈ ਨੇ ਤਾਂ ਵੀ ਛਪੰਜਾ ਹਜ਼ਾਰ ਰੁਪਇਆ ਰੱਖਿਆ, ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਨਤਾਨ।
ਮੈਂ ਮੁੱਲ ਤਾਂ ਭਾਈ ਸੱਠ ਕਰਾ ਲੇ, ਕੋਈ ਬਾਹਠ ਕਰਾ ਲੇ, ਛਪੰਜਾ ਹਜ਼ਾਰ ਦੀ ਦੇਵਾਂਗੇ।
ਹੂੰ ਸਹੀ ਗੱਲ ਆ।